ਲੋ ਜੀ ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਨਿਬੇੜ ਕੇ ਸਾਜਰੇ ਸਾਜਰੇ ਚਲੇ ਗਏ। ਕੱਲ੍ਹ ਜਾਣਾ ਸੀਗਾ, ਕੱਲ੍ਹ ਫਿਰ ਗਏ ਨਹੀਂ ਹੈਗੇ, ਅੱਜ ਚੱਲੇ ਆਪਾਂ। ਅਤੇ ਕੱਲ੍ਹ ਰੋਟੀ ਰੋਟੀ ਬਣਾ ਲਈ ਸੀਗੀ, ਫਿਰ ਟਾਈਮ ਹੀ ਨਹੀਂ ਲੱਗਿਆ, ਕਹਿੰਦੇ ਜਾਣਾ ਨਹੀਂ। ਅਤੇ ਲੋ ਜੀ ਆਪਾਂ ਚਲੇ ਗਏ। ਅੱਜ ਜਾਂਦੇ ਹਾਂ ਕਿਤੇ, ਕੰਮ ਜ਼ਰੂਰੀ ਹੈਗਾ ਅਤੇ ਲੇਟ ਵੀ ਹੋ ਸਕਦੇ ਹਾਂ, ਪਤਾ ਨਹੀਂ ਕੀ ਹੋਊਗਾ, ਕਦੋਂ ਆਵਾਂਗੇ। ਅਤੇ ਲੋ ਜੀ ਸਾਜਰੇ ਸਾਜਰੇ ਹੈਗੀ ਯੂਨੀਵਰਸਿਟੀ ਲਾ, ਇੱਥੇ ਬੱਚੇ ਬਹੁਤ ਪੜ੍ਹਦੇ ਨੇ, ਬਹੁਤ ਵਧੀਆ। ਅਤੇ ਲੋ ਜੀ ਆਪਾਂ ਜਾਂਦੇ ਹਾਂ ਅੱਗੇ। ਦੇਖੋ ਹਰੇ ਹਰੇ ਦਰਖਤ ਕਿੰਨੇ ਸੋਹਣੇ ਲੱਗਦੇ ਨੇ, ਵਿੱਚ ਫੂਕੇ ਪਏ ਨੇ ਹੈ ਨਾ, ਅੱਗ ਲਾ ਦਿੰਦੇ ਨੇ, ਮੱਚ ਜਾਂਦੇ ਨੇ ਦਰਖਤ। ਲੋ ਜੀ ਵਾਹਿਗੁਰੂ ਜੀ, ਤੇਲ ਆਪਾਂ ਨੇ ਗਰਮ ਕਰ ਲਿਆ, ਪੂਰਾ ਗਰਮ ਹੋ ਗਿਆ। ਅਤੇ ਇੱਧਰ ਆਪਾਂ ਨੇ ਪਿਆਜ਼ ਕੱਟ ਲਿਆ, ਅਦਰਕ, ਹਰੀ ਮਿਰਚੀ। ਅਤੇ ਆਪਾਂ ਬਣਾਉਣੇ ਅੱਜ ਨਵੇਂ ਤਰੀਕੇ ਨਾਲ ਸਬਜ਼ੀ। ਹੁਣ ਪਾ ਦਈਏ ਇਹਦੇ ਵਿੱਚ, ਖੜਕਾ ਬੜਾ ਹੋਊਗਾ। ਹਾਂ ਮਾਣੋ, ਹਾਂ ਦੁੱਧੂ ਨਹੀਂ ਪਾਇਆ ਅੱਜ, ਦੁੱਧੂ ਆ ਜਾ ਪਾਵਾਂ। ਲੋ ਜੀ ਵਾਹਿਗੁਰੂ ਜੀ, ਕਰ ਲਿਆ ਗ੍ਰਾਈਂਡਰ। ਅੱਜ ਬਣਾਉਣੇ ਆ ਨਵੇਂ ਤਰੀਕੇ ਨਾਲ ਆਪਾਂ ਸਬਜ਼ੀ। ਇਹ ਦੇਖੋ, ਪਹਿਲਾਂ ਭੁੰਨ ਲਿਆ ਮਸਾਲਾ, ਹੁਣ ਗ੍ਰਾਈਂਡਰ ਕਰ ਲਿਆ। ਹੁਣ ਇਹਦੇ 'ਚ ਪਾ ਦਈਏ ਆਪਾਂ ਨੂਣ ਤੇ ਪਾ ਦਈਏ ਹਲਦੀ, ਨੂਣ ਥੋੜ੍ਹਾ ਜਿਹਾ ਹੋਰ ਪਾ ਦਈਏ, ਪਾ ਕੇ ਮਿਲਾ ਦਈਏ ਹੁਣ ਇਹਨੂੰ। ਹੂੰ ਤੇ ਲਓ ਜੀ, ਹੁਣ ਇਹਨੇ ਭੁੰਨਦਾ ਆਪਣਾ ਮਸਾਲਾ, ਇਹਨੇ ਆਪਾਂ ਆਟਾ ਉਟਾ ਗੁੰਨਦੇ। ਉਹਨੂੰ ਕਿਹਾ ਸੀ ਸਰਦਾਰ ਨੂੰ
ਛੱਡ ਦੇ। ਆਸਮਾਨ ਫਰਿੱਜ ਚ ਨਹੀਂ ਰੱਖਿਆ।
ਇਹ ਰੱਖ ਦੇ, ਕੀ ਕੀ ਲੈ ਕੇ ਆਂਦਾ
ਥੋੜੀ ਬਰਫੀ ਲਿਆਂਦੀ ਤੀ।
ਵਿੱਚ ਰੱਖ ਦੇ ਫਿਰ, ਆ ਵੀ ਆਹ ਵਿੱਚ ਰੱਖ ਦੇ ਫਰਿੱਜ ਦੇ, ਉਹਦੇ 'ਚ ਪਾ ਦੇ ਕੌਲੀ 'ਚ।
ਹੋਰ ਚਾਵਲ ਰੱਖ ਲਾ।
ਕੇਰੇ ਇੱਕ ਜਦ ਸਮਾਨ ਕੱਢਿਆ ਕੇਰੇ ਖੋਲ ਦਿਓ ਫਰਿੱਜ ਨੂੰ, ਬਾਹਰ ਨਾ ਖੋਲਿਓ, ਚੰਗਾ ਪੁੱਤ।
ਕੌਲਾ ਭਾਂਡਾ ਤੇ ਲਿਆ ਸੋਨੀ।
ਚੀਕੂ।
ਮਾਮੂ ਆ ਗਿਆ ਮਾਮੂ।
ਹਾਂ ਨਾ, ਉਹ ਛੋਟੇ ਚ ਉਹ ਪਰਲੇ ਪਾ ਕੇ ਫਰਿੱਜ 'ਚ ਰੱਖ ਦੇ, ਦੇ ਦੇ ਦੀ। ਆ ਵੀ ਫਰਿੱਜ 'ਚ ਰੱਖ ਦੇ, ਲਿਫਾਫਾ ਹੀ ਰੱਖ ਦੇ, ਪਨੀਰ ਕੱਟ।
ਇਹਨੂੰ ਰੱਖਾਂ ਫਰਿੱਜ 'ਚ।
ਚਲੋ ਆਹ ਮੌਜ ਆ ਇੱਥੇ ਹਨਾ ਧਰਨ ਦੀ ਮੇਜ਼ ਤੇ। ਕੱਪੜੇ ਸੁੱਕਣੇ ਪਾ ਤੇ ਲੋ ਜੀ ਨੰਨਿਆਂ ਮੁੰਨਿਆਂ ਦੇ, ਹਾਂ ਨੰਨਿਆਂ ਮੁੰਨਿਆਂ ਦੇ ਕੱਪੜੇ ਸੁੱਕਣੇ ਪਾ ਤੇ। ਹੁਣ ਰਸੋਈ 'ਚ ਜਾਊਂਗੀ, ਕੰਮ ਨਿਬੜੂੰਗੀ। ਤੇ ਅਮਰੂਦ ਦੋ ਲੱਗੇ ਹੋਏ ਸੀਗੇ, ਦੋਹੇ ਝੜ ਗਏ, ਹੁਣ ਫੁੱਟ ਰਿਹਾ ਵਿੱਚ ਵਿੱਚ। ਤੇ ਲੋ ਜੀ ਕੱਪੜੇ ਸੁੱਕਣੇ ਪਾ ਤੇ ਨੰਨੇ ਮੁੰਨੇ ਦੇ, ਛੋਟੇ ਦੇ। ਤੇ ਅੱਜ ਤਾਂ ਬਹੁਤ ਲੇਟ ਹੋ ਗਏ, ਬੈਠੇ ਰਹੇ ਗੱਲਾਂ ਮਾਰੀ ਗਏ। ਤੇ ਹੁਣ ਹਲੇ ਚੱਲਦੀ ਆ, ਲਾਈਟ ਭੱਜ ਗਈ। ਹੁਣ ਵੜਦੀ ਹਾਂ ਰਸੋਈ 'ਚ, ਰਸੋਈ ਸਾਫ਼ ਕਰਦੀ ਹਾਂ। ਅੱਜ ਇੱਧਰ ਰੱਸੀ ਬੰਨ੍ਹ ਲਈ, ਰੱਸੀ ਇੱਧਰ ਬੰਨ੍ਹ ਲਈ। ਅੱਜ ਇੱਧਰ ਧੁੱਪ ਵਧੀਆ ਆ ਜਾਂਦੀ ਆ ਚੜ੍ਹਦੀ, ਤੇ ਜਨ ਸੁੱਕ ਜਿਆ ਕਰਨਗੇ ਇਹਦੇ ਵਧੀਆ ਛੋਟੇ ਦੇ। ਤੇ ਲੋ ਜੀ ਰੱਸੀਆਂ ਜਾਲ ਪਾ ਲਏ ਇੱਧਰ ਆਪਣੇ ਤਾਂ ਆਥਣ ਤੱਕ ਸੁੱਚ ਜਾਣੇ, ਕੋਈ ਚੱਕਰ ਨਹੀਂ। ਹੁਣ ਨਿੰਨੇ ਮੁੰਨੇ ਦੇ ਨਿੱਕਰਾਂ ਗਿੱਲੀਆਂ ਕਰਦਾ ਨਾ, ਇੱਧਰ ਬੰਨ੍ਹ ਲਈ ਰੱਸੀ, ਨਾਲੇ ਹੌਲੀ ਹੌਲੀ ਪਾ ਦਿਆ ਕਰੂੰ ਇੱਧਰ, ਬਾਕੀ ਪਾ ਦੂੰ ਇੱਧਰ। ਚਲੋ ਜੀ ਹੁਣ ਚੱਲੀਏ ਰਸੋਈ 'ਚ, ਨਾਲੇ ਕੱਢਾਂ ਕੱਪੜੇ ਜਿਹੜੇ ਹੋਰ ਮਸ਼ੀਨ 'ਚ ਨੇ, ਨਾਲੇ ਮਾਂਜਾਂ ਭਾਂਡੇ। ਅੱਜ ਤਾਂ ਦਸ ਵੱਜ ਗਏ। ਲੋ ਜੀ ਰੋਟੀ ਲਾਤੀ ਸੀਗੀ ਮੈਂ ਪਹਿਲਾਂ ਹਨਾ, ਵਿੱਚੇ ਕੱਪੜੇ ਧੋਂਦੀ ਸੀ, ਵਿੱਚੇ ਲਾਉਂਦੀ ਸੀ ਰੋਟੀ। ਤੇ ਫਿਰ ਮੈਂ ਕਿਹਾ ਭਾਂਡੇ ਫਿਰ ਮਾਂਜੂਗੀ। ਸਬਜ਼ੀ ਮੈਂ ਕੱਢਤੀ ਕੋਲੇ 'ਚ। ਤੇ ਆਹ ਦੇਖ ਲਓ ਕੀ ਕਰਤਾ ਸਰਦਾਰ ਸਾਹਿਬ ਨੇ ਅੱਜ, ਚਾਹ ਵਾਲਤੀ। ਤੇ ਮੈਂ ਚਲੀ ਗਈ ਨੰਨੂ ਨੂੰ ਕੋਲ, ਇੱਧਰ ਆਪਣੇ ਸਰਦਾਰ ਨੇ ਪਾਲਤੀ ਚਾਹ। ਤੇ ਭਾਂਡੇ 'ਚ ਤਾਂ ਮਾਂਜ ਤੇ ਇਹਨੂੰ ਧੋਣੀ ਆ ਹੁਣ, ਇਹਦੇ ਤੇ ਲਾ ਦਾਂ ਵਿੰਮ ਹਨਾ, ਵਿੰਮ ਲਾ ਕੇ ਇੰਨੇ ਭਾਂਡੇ ਧੋਊਂਗੀ, ਇੰਨੀ ਹੀ ਉਗਲ ਜੇ ਜਾਊਗੀ। ਸਾਰੀ ਮਚਾਤੀ ਚਾਹ, ਦੁੱਧ ਫੂਕਤਾ। ਦਵੇਰੇ ਦੁੱਧ ਮਿਣਦੇ ਸੀਗੇ ਇੱਥੇ ਸਵੇਰੇ, ਮੈਂ ਛੱਡ ਗਈ। ਮੈਂ ਕਿਹਾ ਨਿਗਾਹ ਰੱਖਿਓ, ਨੰਨੂ ਨੂੰ ਦੇਖ ਲਾਂ ਮੈਂ। ਸਾਰੀ ਬਾਲਤੀ। ਚਲ ਹੁਣ ਤਾਂ ਸਾਫ਼ ਕਰਦੀ ਹਾਂ, ਹੁਣ ਤਾਂ ਕੀ ਹੋਣਾ ਹਨਾ। ਤੇ ਚਲੋ ਜੀ ਇਹਨੂੰ ਲਾਤੀ। ਹੁਣ ਪਹਿਲਾਂ ਭਾਂਡੇ ਮਾਂਜਾਂ, ਤੇ ਭਾਂਡੇ ਮਾਂਜਾਂ, ਭਾਂਡੇ ਮਾਂਜ ਤਾਂ ਦਿੱਤੇ ਸੱਚ, ਧੋਵਾਂ ਹਨਾ। ਇੱਧਰ ਕੱਪੜੇ ਧੋ ਰਹੀ ਸੀ, ਲਾਈਟ ਭੱਜ ਗਈ, ਮਸ਼ੀਨ ਖੜ੍ਹ ਗਈ। ਤੇ ਤੇ ਹੁਣ ਕਰੂੰਗੀ ਸਾਫ਼। ਇਹ ਦੇਖੋ ਕੀ ਹਾਲ ਆ ਰਸੋਈ ਦਾ। ਮੈਂ ਪਹਿਲਾਂ ਭਾਂਡੇ ਹੀ ਧੋ ਦੇਣੀ ਆ, ਫਿਰ ਕਰੂੰਗੀ ਇੱਧਰ ਕੰਸ ਕੁੰਸ ਸਾਫ਼, ਤੇ ਫਿਰ ਨਾਲੇ ਗੈਸ ਕਰ ਦੂੰ ਇੱਧਰ।
ਭਾਂਡੇ ਧੋ ਕੇ ਫਿਰ ਇਹਦੇ ਵਿੱਚ ਨਾ ਕੰਸ ਵਾਲਾ ਪੋਚਾ ਫੇਰੂੰਗੀ, ਗਲਤ ਹੋਊਗਾ ਤਾਂ ਕੰਮ ਫਿਰ ਆਪਣਾ।
ਸਾਫ਼ ਕਰਦਾ। ਇਹ ਪਤਾ ਨਹੀਂ ਜੀ ਜੀ ਅੱਜ ਫੇਰ ਆਏ ਪਏ ਨੇ ਇਹਦੇ ਕਿੰਨੇ ਛੋਟੇ ਛੋਟੇ ਜਿਹੇ ਤੋਂ ਸੁੰਪਰਾ। ਆਹ ਦੇਖ ਲਓ ਕੀ ਨੇ ਇਹ ਘੋੜੀਆਂ ਜੀ, ਤੇ ਸਾਫ਼ ਕਰਦਾ। ਫਿਰ ਇੱਥੇ ਪੋਚਾ ਲਾ ਦੇਣੀ ਇੱਥੋਂ ਸਿਲੰਡਰ ਦਾ ਕਰਕੇ। ਦੇਖੋ ਕਿੰਨੀਆਂ ਨੇ। ਕਰ ਲਓ ਗੱਲ, ਕਿੰਨੇ ਇਕੱਠੇ ਹੋਏ ਪਏ ਨੇ। ਆਹ ਦੇਖੋ, ਆਹ ਦੇਖ ਲਓ ਇੰਨੀਆਂ ਨੇ ਇਹ ਮਾਂ ਹੂੰ ਹੂੰ ਪਤਾ ਨਹੀਂ ਕਿੱਥੋਂ ਆਉਂਦੀਆਂ ਨੇ।
ਲਓ ਜੀ, ਸਫਾਈ ਕਰਤੀ ਹੈ, ਆਲੂ ਅੱਡ ਰੱਖਤੇ, ਗਠੇ ਅੱਡ ਰੱਖਤੇ ਤੇ ਸਾਫ਼ ਕਰਤਾ, ਪੋਚਾ ਲਾਤਾ ਇੱਥੇ ਫਰਨੈਲ ਦਾ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।